ਹਾਂਜੀ ਮਿੱਤਰੋ ਐਗਰੀਮੈਂਟ ਰਿਲੇਟਡ ਬਹੁਤ ਭਰਾ ਵਰਤਦੇ ਆ। 19 ਨੰਬਰ ਸਟਾਲ ਹੈ ਭੁੱਚੋ ਮੰਡੀ ਕਿਸਾਨ ਮੇਲੇ ਤੇ ਖੜੇ ਆ। ਤੇ ਆਪਾਂ ਜਾਣਕਾਰੀ ਸਾਰੀ ਲੈ ਕੇ ਦੇਵਾਂਗੇ ਭਰਾਵਾਂ ਤੋਂ ਕੀ ਕੀ ਪ੍ਰੋਡਕਟ ਆਉਂਦੇ ਆ ਇਹਨਾਂ ਦੇ। ਤੇ ਜਿਹੜੇ ਭਰਾਵਾਂ ਨੇ ਇਹ ਪ੍ਰੋਡਕਟ ਵਰਤਨੇ ਆ ਜਾਂ ਵਰਤੇ ਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ। ਐਗਰੀਮੈਂਟ ਰਿਲੇਟਡ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣੇ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਆ ਜੀ?
ਪੈਕ ਕੰਪਨੀ ਦੀ ਸਟਾਲ ਹੈ ਜੀ ਇਹ ਆਪਣੀ ਲਗਭਗ ਪੂਰੀ ਰੇਂਜ ਹੀ ਹੈ ਪਸ਼ੂਆਂ ਦੀ ਦਵਾਈ।
ਠੀਕ ਆ ਜੀ। ਠੀਕ ਆ ਜੀ।
ਆ ਸੂਣ ਵਾਲਾ ਟਾਈਮ ਚੱਲ ਰਿਹਾ ਜਾਨਵਰ ਚ ਸੂਣ ਤੋਂ ਪਹਿਲਾਂ ਮੈਟਾਫਲੈਕਸ ਮਿਕਸ ਕੀਤਾ ਜਾਂਦਾ। ਇਹ ਦੋ ਡੱਬਿਆਂ ਦੀ ਖੁਰਾਕ ਹੈ, ਇਹਦੇ ਵਿੱਚ 20 ਕੁੜੀਆਂ ਹੁੰਦੀਆਂ 50 50 ਗ੍ਰਾਮ ਦੀਆਂ।
ਠੀਕ ਆ ਜੀ।
ਮਹੀਨਾ ਪਹਿਲਾਂ ਦੋ ਡੱਬੇ ਦੇਣੇ ਆ, ਮਤਲਬ 100 ਗ੍ਰਾਮ ਡੇਲੀ 20 ਦਿਨ ਲਗਾਤਾਰ।
ਠੀਕ ਆ ਜੀ। ਇਹਦੇ ਨਾਲ ਪਸ਼ੂ ਵਧੀਆ ਲੇਵਾ ਵਧੀਆ ਬਣਾਊਗਾ ਜੀ।
ਇਹਦੇ ਨਾਲ ਫਾਇਦਾ ਦੇਖੋ ਤੁਹਾਨੂੰ, ਇਹਦਾ ਫਾਇਦਾ ਵੇਖੋ, ਬੇਸਿਕਲੀ ਮੈਟਾਫਲੈਕਸ ਦੇ ਚਾਰ ਕੰਮ ਹੈ।
ਹਾਂਜੀ।
ਸਭ ਤੋਂ ਪਹਿਲਾਂ ਸੁਣਦਾ ਸੌਖਾ ਹੈ, ਜੇ ਕੋਈ ਸਮੱਸਿਆ ਨਹੀਂ ਆਉਂਦੀ। ਉਸ ਤੋਂ ਬਾਅਦ ਜਾਨਵਰ ਪਿੱਛਾ ਨਹੀਂ ਦਬਾਉਂਦਾ।
ਠੀਕ ਆ ਜੀ। ਠੀਕ ਆ ਜੀ।
ਔਰ ਲੇਵਾ ਚੱਡਾ ਵੀ ਵਧੀਆ ਹੁੰਦਾ ਹੈ।
ਠੀਕ ਆ ਜੀ।
ਤੇ ਨਾਲ ਅਸੀਂ ਰਿਕਮੈਂਡ ਕਰਦੇ ਹਾਂ ਲੀਟਰ ਸਾਡਾ ਅੰਡਰ ਸਟਾਕ ਹੈ।
ਠੀਕ ਆ ਜੀ।
ਇਹ ਵੀ ਤੁਸੀਂ ਖਾਸ ਕਰਕੇ ਜਾਨਵਰ ਦੇ ਲੇਵੇ ਵਾਸਤੇ ਚੱਡੇ ਲੇਵਾ ਸੋਹਣਾ ਬਣੂਗਾ ਜਾਨਵਰ ਦੇ ਅੰਦਰ ਮੈਸਟਾਈਟਿਸ ਦੀ ਬਿਮਾਰੀ ਹੁੰਦੀ ਥਨੈਲਾ ਤੇ ਅਗਲੇ ਸੂਏ ਚ ਦੁੱਧ ਪੂਰਾ ਜਾਨਵਰ।
ਠੀਕ ਆ ਜੀ। ਠੀਕ ਆ ਜੀ। ਇਹਦੇ ਲਈ ਆਪਣਾ ਕੰਟੈਕਟ ਨੰਬਰ ਦੇ ਦਿਓ ਜੀ।
ਕੰਟੈਕਟ ਨੰਬਰ ਵੀ 9672979125 ਮੇਰਾ ਨੰਬਰ ਹੈ ਪਲਵਿੰਦਰ ਨਾਮ ਹੈ ਬਾਕੀ ਸਾਡੇ ਹੋਰ ਪ੍ਰੋਡਕਟ ਵੀ ਹੈ ਉਸ ਤੋਂ ਬਾਅਦ ਇਹ ਯੂਟਰੀ ਬਾਈ ਸਫਾਈ ਵਾਸਤੇ ਇਹ ਲੀਟਰ ਪੰਜ ਦਿਨ ਪਿਆਉਣਾ 200 ml ਡੇਲੀ ਇੱਥੇ ਮਾਰਕ ਵੀ ਲੱਗਿਆ ਹੋਇਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਪੰਜ ਦਿਨਾਂ ਚ ਇੱਕ ਲੀਟਰ।
ਠੀਕ ਆ ਜੀ। ਇਹ ਸੂਣ ਤੋਂ ਬਾਅਦ ਚ ਦੇਣਾ ਜੀ।
ਹਾਂ, ਸੂਟ ਤੋਂ ਬਾਅਦ ਚ ਦੇਣਾ। ਉਸ ਤੋਂ ਬਾਅਦ ਸਾਡੀ ਪ੍ਰੋਬਲਮ ਇਹ ਭੁੱਖ ਵਾਸਤੇ ਹੈ।
ਠੀਕ ਆ ਜੀ। ਹਾਂਜੀ।
ਇਹ ਪੰਜ ਪੰਜਾਹ ml ਡੇਲੀ।
ਠੀਕ ਆ ਜੀ।
ਦਸ ਦਿਨ
ਠੀਕ ਆ ਜੀ। ਇਹ ਲਗਭਗ ਸਾਰੇ ਪ੍ਰੋਡਕਟ ਆਪਾਂ ਨੂੰ ਮੈਡੀਕਲ ਤੋਂ ਮਿਲ ਜਾਣਗੇ। ਠੀਕ ਹੈ ਜੀ।
ਇਹ ਸੂਟ ਤੋਂ ਬਾਅਦ ਜਾਨਵਰ ਨੂੰ ਦੁੱਧ ਤੇ ਲੈ ਕੇ ਆਓ।
ਠੀਕ ਹੈ ਧੰਨਵਾਦ ਜੀ ਜਾਣਕਾਰੀ ਲਈ।
ਧਿਆਨ ਲੈ ਕੇ ਆਉਣੇ ਨਾਲ।